ਨੇਲ ਐਕਸਟੈਂਸ਼ਨ ਕੀ ਕਹਿੰਦੇ ਹੁੰਦੇ, ਉਹ ਕਰਵਾ ਰਹੇ ਨੇ। ਉਹ ਫੇਸ ਦਾ ਕੰਮ ਕਰਵਾਉਣਾ ਸੀਗਾ, ਉਹ ਕਰਵਾ ਲਿਆ ਸੰਦੀਪ ਨੇ। ਹਰਗੁਣ ਵਾਸਤੇ ਕੋਈ ਨਾ ਕੋਈ ਸਮਾਨ ਆਈ ਜਾਂਦਾ ਬਸ। ਓਹੋ, ਮੈਂ ਹਰਗੁਣ ਮੈਨੂੰ ਵੀ ਦੇ ਦਿਓ ਚੀਜੀ, ਮੈਨੂੰ ਵੀ ਦੇ ਦਿਓ। ਆ ਵੀ ਖੀਰਾ ਕੱਟਤਾ, ਮੰਮੀ ਖਾਣਗੇ ਖੀਰਾ, ਕਿਉਂਕਿ ਇਹ ਚੰਗਾ ਹੁੰਦਾ ਸਿਹਤ ਲਈ, ਬਜ਼ੁਰਗਾਂ ਦੀ ਸਿਹਤ ਲਈ ਚੰਗਾ ਹੁੰਦਾ ਏ। ਆ ਜਾ ਖੀਰਾ ਖਾ ਲਾ, ਭੱਜ ਗਿਆ। ਖੀਰਿਆਂ ਦੀ ਇਹ ਵੀ ਬੜੀ ਸ਼ੌਕੀਨ, ਵੀ ਇੱਕ ਵਾਰੀ ਪਾ ਲਿਆ ਸਾਰਾ ਮੂੰਹ 'ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੇਰੀ ਗੁੜੀਆ ਵਧੀਆ ਤੇ ਮੈਂ ਵੀ ਵਧੀਆ। ਤੇ ਅੱਜ ਚੱਲੇ ਆ, ਥੋੜਾ ਕੰਮ ਆ ਸਾਨੂੰ ਕਾਦੀਆਂ ਤੇ ਕੰਮ ਕਾਹਦਾ, ਮੈਨੂੰ ਕੋਈ ਕੰਮ ਨਹੀਂ ਹੈਗਾ, ਸੰਦੀਪ ਨੂੰ ਹੀ ਕੰਮ ਆ। ਉਹ ਪਤਾ ਨਹੀਂ ਕੀ ਫੇਸ਼ੀਅਲ ਕਰਾਉਣਾ, ਕੀ ਕਰਾਉਣਾ ਹੈ, ਹੈਂ ਫੇਸ਼ੀਅਲ ਕਰਾਉਣਾ, ਕਿਉਂਕਿ ਰੱਖੜੀ ਜਿਹੀ ਆਉਣ ਡਈ ਹੈ। ਬੰਦਿਆਂ ਵਾਸਤੇ ਵੈਸੇ ਬਿਪਤਾ ਹੀ ਹੈਗਾ ਰੱਖੜੀ, ਕਿ ਨਹੀਂ? ਬੀਬੀਆਂ ਵਾਸਤੇ ਕੰਮ ਲੋਟ ਆ, ਵਧੀਆ ਆ, ਕਿ ਨਹੀਂ? ਲੈ ਵੀ ਨਵਾਂ ਸੂਟ ਕਹਿੰਦੇ ਪਾ ਲਿਆ ਕੁੜੀ ਨੇ। ਹਾਂਜੀ, ਚਲੋ ਚੱਲੀਏ, ਤਿਆਰ ਜੇ ਤੁਸੀਂ? ਚਲੋ ਜੀ, ਇਹਦੀ ਬੋਤਲ ਦਾ ਕਵਰ ਲੈ ਆ। ਹਰਗੁਣ ਦਾ ਬੈਗ ਮੈਨੂੰ ਮਾਰਦਾ ਤੂੰ ਓਏ, ਖਲਿਆ ਜਰਾ ਫੜੀ ਇਹਨੂੰ। ਉਹ ਦਾਦੀ ਡੇ ਵਾਜਾ ਮਨ ਹਰਗੁਣ ਜਾ।
ਹਾਂ, ਫੜਾਈ ਫੜ ਲਓ।
ਚੱਲ ਚੱਲੀਏ। ਬਾਏ ਤਾਂ ਕਰ ਆ, ਦੇਖੋ ਪਹਿਲਾਂ ਬਾਹਰ ਜਾਣ ਦੀ ਪਈ, ਬਾਏ ਕਰਕੇ ਆ। ਚੱਲ ਮੈਂ ਹੁਣ ਚਿਰ ਖੜਨਾ ਨਹੀਂ ਤੈਨੂੰ, ਦੂਰੋਂ ਨਹੀਂ ਕਰਨਾ, ਉੱਥੇ ਲਾਗੇ ਜਾ ਕੇ ਚੱਲ। ਬਾਏ ਦੇ ਕੇ ਕਹਿ ਬਾਏ, ਬਾਏ ਕਰਦੀ ਕਿ ਚੱਲ ਕਰਕੇ ਆ ਬਾਏ, ਚੱਲ ਬਾਏ ਕਰਕੇ ਆ, ਚੱਲ ਬਾਏ ਕਰਦੇ ਕਰਦੇ ਭੱਜ ਕੇ ਚੱਲ ਬਾਏ ਕਰ ਦੋ ਹੁਣ। ਚੱਲ ਚਲੋ। ਮੰਮੀ ਜੀ ਯਾਰ ਇੱਕ ਦੇ ਪੁੱਠੇ ਕੰਮ ਬੜੇ ਫੜ ਇਹਨੂੰ ਯਾਰ, ਇਹ ਬੜੀ ਢੀਠ ਹੀ ਹੈ। ਚੱਲ ਆ ਫਿਰ। ਲੈ ਵੀ ਚੱਲੇ ਆ ਹੁਣ ਆਪਾਂ, ਤੇ ਜਾਣਾ ਆਪਾਂ ਕਾਦੀਆਂ ਆ। ਮੰਮੀ ਆ ਗਈ। ਉਹ ਮੰਮੀ ਕਹਿੰਦੇ ਉਹਦਾ ਕੰਮ ਵਾਲੀ ਦਾ ਨੰਬਰ ਦੇ ਜਾ।
ਮੌਲੀ ਦਾ ਨੰਬਰ ਦੇ ਦਿਓ।
ਹਾਂ ਲੈ ਵੀ ਮਿੱਤਰੋ, ਵਡਾਲਾ ਗ੍ਰੰਥੀਆਂ ਪਹੁੰਚ ਗਏ ਆਪਾਂ, ਮੰਮੀ ਦੇ ਪਿੰਡ ਆਪਣੀ ਦੇ, ਮਤਲਬ ਕਿ ਮੇਰੇ ਨਾਨਕੇ। ਤੇ ਇੱਥੇ ਹੁਣ ਤੁਹਾਨੂੰ ਆਪਣੇ ਮਾਮਾ ਜੀ ਦੇ ਬੇਟੇ ਦੀ ਦੁਕਾਨ ਦਿਖਾਉਣਾ ਆ। ਆ ਵੇਖ ਲਓ, ਮਤਲਬ ਆਏ ਵਡਾਲਾ ਗ੍ਰੰਥੀਆਂ, ਇਹ ਗੁਰਦੁਆਰਾ ਸਾਹਿਬ ਵਡਾਲਾ ਗ੍ਰੰਥੀਆਂ ਦਾ। ਹੁਣ ਆਪਾਂ ਜਾਣਾ ਆ ਸਕੂਲ, ਸਕੂਲ ਦੇ ਲਾਗੇ ਸਿੱਧਾ ਅੱਗੇ ਸਕੂਲ ਆ ਇੱਕ, ਠੀਕ ਆ, ਵੱਡਾ ਸਕੂਲ ਕਿ ਕਿਹੜਾ ਆ, ਇੱਕ ਤੇ ਆਹ ਹੈ ਨਾ, ਇੱਕ ਤੇ ਇਹ ਆਹ ਜਿਹੜਾ ਸਕੂਲ ਨਹੀਂ, ਇਹ ਨਹੀਂ, ਇਹ ਇਸ ਤੋਂ ਅੱਗੇ ਜਾਣਾ, ਸਿੱਧੇ ਆਪਾਂ ਚਲੇ ਜਾਣਾ ਹੈ ਸਰਕਾਰੀ ਸਕੂਲ। ਆਹ ਗਰਾਊਂਡ ਆ ਗਈ ਇਹ ਆਹ ਵਾਲੀ ਆ ਦੇਖੋ ਗਰਾਊਂਡ ਆ ਗਈ ਆ, ਠੀਕ ਆ। ਹੁਣ ਇਹ ਇਸ ਤੋਂ ਅੱਗੇ ਜਾਣਾ, ਗਰਾਊਂਡ ਦੇ ਮੇਨ ਗੇਟ ਦੇ ਸਾਹਮਣੇ ਦੁਕਾਨ ਆ। ਇਹ ਆਹ ਗਰਾਊਂਡ ਦਾ ਆ ਗਿਆ ਗੇਟ, ਇਹ ਆਹ ਵਾਲਾ ਗੇਟ ਹੈ ਨਾ, ਇੱਕ ਇੱਕ ਆਹ ਵਾਲਾ ਗੇਟ ਤੇ ਇਹਦੇ ਸਾਹਮਣੇ ਆਹ ਜੀ ਦੁਕਾਨ, ਠੀਕ ਆ। ਆ ਜੀ ਲੈ ਵੀ ਮਿੱਤਰਾ, ਉਹ ਬੈਠਾ ਮਾਮੇ ਦਾ ਮੁੰਡਾ। ਤੇ ਇਹ ਮੈਂ ਤਾਂ ਕਰਕੇ ਦਿਖਾਈ ਆ ਵੀ ਜੇ ਕਿਸੇ ਨੇ ਮੰਨ ਲਓ ਆਪਣਾ ਆਧਾਰ ਕਾਰਡ, ਪੈਨ ਕਾਰਡ ਬਣਵਾਉਣਾ ਵਾ, ਜਾਂ ਫਿਰ ਤੁਸੀਂ ਲਗਾ ਲਓ ਵੀ ਰੇਲਵੇ ਲਾਈਨ ਦੀ ਕੋਈ ਟਿਕਟਾਂ ਬਣਾ, ਆਪਣਾ ਟਿਕਟਾਂ ਬੁੱਕ ਕਰਵਾਉਣੀਆਂ ਵਾ, ਜਹਾਜ਼ ਦੀ ਕੋਈ ਟਿਕਟ ਕਰਵਾਉਣੀ ਆ, ਹੋਰ ਬੜੇ ਕੰਮ ਨੇ, ਮਤਲਬ ਨੰਬਰ ਪਲੇਟ ਆਪਣਾ ਕਰਵਾਉਣੀ ਹੈ ਮੋਟਰਸਾਈਕਲ ਦੀ ਸਰਕਾਰੀ, ਤੇ ਹੋਰ ਨਿੱਕੇ ਮੋਟੇ ਜਿਹੜੇ ਇਦਾਂ ਦੇ ਕੰਮ ਆ ਕਰਦਾ ਆ। ਮੈਨੂੰ ਤੁਹਾਨੂੰ ਪਤਾ ਨਹੀਂ ਕੀ ਕਹਿੰਦੇ ਇਸ ਕੰਮ ਨੂੰ, ਸਾਰੇ ਮਤਲਬ ਇਵੇਂ ਦੇ ਕੰਮ ਕਰਦਾ ਹੈ ਬਾਈ। ਤੇ ਤੁਸੀਂ ਕੰਟੈਕਟ ਕਰ ਸਕਦੇ ਜੇ ਕਿਸੇ ਨੇ ਨੰਬਰ ਨੰਬਰ ਦੱਸਿਆ ਹੋਊਗਾ ਤੇ ਬੋਰਡ ਤੋਂ ਜਾ ਕੇ ਆਪਣਾ ਕਾਲ ਕਾਲ ਕਰ ਲਿਆ ਇਹਨਾਂ ਨੂੰ ਇਹਨਾਂ ਨੂੰ ਪਹੁੰਚ ਗਏ ਆਪਾਂ ਹੁਣ। ਇੱਧਰ ਆ ਜਾਓ,
ਮੰਮਾ ਤੁਹਾਡੇ ਅੰਦਰ ਨੇ ਹੁਣ ਫਿਰ ਟਿੱਡੇ ਇਹਦੇ ਚ ਆ,
ਆ ਜਾਓ।
ਇਹਦੇ ਚ ਆ।
ਲੈ ਵੀ ਤੁਹਾਨੂੰ ਮਿਲਾਉਂਦੇ ਆ ਬੜੇ ਖਾਸ ਬੰਦੇ ਦੇ ਨਾਲ। ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਵਲੌਗ ਦੇਖ ਰਿਹਾ, ਪਲੀਜ਼ ਇੱਕ ਰਿਕੁਐਸਟ ਅੱਜ ਲੱਗਾ ਕਰਨ ਵੀ ਬਾਈ ਨੂੰ ਫੋਲੋ ਕਰ ਲਓ। ਕਹਿੰਦਾ ਭਾਵੇਂ ਦੋ ਹੀ ਬੰਦੇ ਨੂੰ ਕਰਵਾ ਦੇ ਫੋਲੋ, ਫੋਲੋ ਕਰਵਾ ਦੇ ਬਸ। ਤੇ ਇੰਸਟਾਗ੍ਰਾਮ ਆਈਡੀ ਮਾੜੀ ਜਿਹੀ ਦੱਸ ਯਾਰ, ਦੋ ਹੀ ਭਾਵੇਂ ਕਰਦੇ ਫੋਲੋ ਯਾਰ, ਮਤਲਬ ਮੇਰਾ ਮਾਣ ਤੇ ਰੱਖਿਆ ਜਾਵੇਗਾ ਨਾ ਵੀ ਹਾਂ ਦੀਪ ਦੇ ਥਰੂ ਦੋ ਫੋਲੋਅਰ ਆ ਗਏ।
ਮਿਹਨਤ।
ਕੀ ਆਈਡੀ ਹੈ ਮੇਰੇ ਵੀਰ ਦੀ?
ਮੇਰੀ ਆਈਡੀ ਹੈਗੀ ਮੰਨੂ ਅੰਡਰਸਕੋਰ ਦੋ ਵਾਰੀ ਜ਼ੀਰੋ ਜ਼ੀਰੋ ਛੇ।
ਬਸ ਦੋ ਜਣੇ ਕਰਦੇ ਵਾ ਉਹ। ਹੁਣ ਤੁਸੀਂ ਸਲਾਹ ਕਰ ਲਓ ਕਮੈਂਟਾਂ 'ਚ ਵੀ ਕਿੰਨੇ ਕਿੰਨੇ ਫੋਲੋ ਕਰਨਾ ਹੈ। ਠੀਕ ਆ ਜੀ, ਮਾਨ ਰੱਖ ਲਿਓ ਭਾਵੇਂ ਬਹੁਤ ਬਹੁਤ ਹੀ ਜ਼ਿਆਦਾ ਕਹਿੰਦਾ ਨਹੀਂ, ਮੈਨੂੰ ਪਤਾ ਕਰਨਾ ਵੀ ਦੋ ਤਿੰਨ ਜਾਣਿਆਂ ਨੇ, ਤਾਂ ਕਰਕੇ ਉੱਥੇ ਤੱਕ ਐਵਰੇਜ ਰੱਖੀ ਆ।
ਬਿਲਕੁਲ ਬਿਲਕੁਲ
ਹਾਂ, ਕਿਉਂਕਿ ਬਹੁਤੀ ਵੱਡੀ ਵੱਡੀ 'ਚ ਪੈਣਾ ਵੀ ਨਹੀਂ ਚਾਹੀਦਾ, ਮੁੜ ਕੇ ਉਹ ਕੰਮ ਹੋਣਾ ਹੀ ਆ।
ਬਿਲਕੁਲ ਬਿਲਕੁਲ।
ਕੁੱਟੇ ਘੱਟ ਤੇ ਘੜੀਸੇ ਜ਼ਿਆਦਾ ਇਹਨਾਂ ਨੂੰ,
ਛਿੱਤਰ ਮਾਇਆ ਹੋਵੇ ਇਹੋ ਜਿਹੇ ਕੁੱਤਿਆਂ ਨੂੰ ਤੇ ਛਿੱਤਰ ਛਡਾਉਣ ਵਾਲਾ ਨਾ ਹੋਵੇ ਕੋਈ।
ਛਡਾਉਣ ਵਾਲਾ ਨਾ ਹੋਵੇ ਕੋਈ। ਤੇ ਹੁਣ ਮੈਂ ਚਲੋ ਕੁਝ ਨਾ ਕੁਝ ਕਿਹੜੇ ਕੁਝ ਭਸਮ ਖਾ ਹੀ ਆਉਂਦੇ ਆ ਬਾਹਰੋਂ, ਕਿਉਂਕਿ ਘਰ ਦੇ ਤੇ ਅੱਗੇ ਗਾਲਾਂ ਕੱਢਦੇ ਹੀ ਆ, ਤੇ ਹੁਣ ਇੱਕ ਅੱਧੀ ਗਾਲ ਦੇ ਨਾਲ ਮਤਲਬ ਇੱਕ ਅੱਧੀ ਗਾਲ ਨਾਲ ਕੋਈ ਫਰਕ ਨਹੀਂ ਪੈਂਦਾ, ਬਾਹਰੋਂ ਵੀ ਖਾ ਹੀ ਆਉਂਦੇ ਹੈਂ।
ਭਸਮਾ ਭਸਮਾ। ਬਾਹਰੋਂ ਵੀ ਖਾ ਲੈਨੇ, ਬਾਹਰੋਂ ਵੀ ਖਾ ਆਉਂਦੇ ਆ।
ਚਲੋ ਜੀ, ਅਸੀਂ ਪਹੁੰਚ ਗਏ ਆ ਕਾਦੀਆਂ ਸ਼ਹਿਰ 'ਚ ਆ, ਬਰੈਂਪਟਨ, ਸੌਰੀ ਬਰੈਂਪਟਨ ਪਹੁੰਚ ਗਏ,
ਬਰੈਂਪਟਨ, ਬਰੈਂਪਟਨ ਕਿਹਾ ਕਰ ਓਏ। ਆ ਉਹਨੂੰ ਸਾਡੇ ਕਾਦੀਆਂ ਦੀ ਲੱਸੀ ਕਰਦਾ, ਕਾਦੀਆਂ ਕਹਿ ਕੇ ਪੂਰਾ ਬੋਲਿਆ ਕਰ, ਕਾਦੀਆਂ ਬਰੈਂਪਟਨ।
ਸੌਰੀ। ਹਾਂਜੀ, ਕਾਦੀਆਂ ਬਰੈਂਪਟਨ, ਜਿੱਥੇ ਕਿ ਦੇਸੀ ਖੀਰੇ।
ਹਾਂਜੀ। ਓਏ ਥੋੜਾ ਉਹ ਤੁਸੀਂ ਨਾ ਥੋੜਾ ਸਾਈਡ ਤੇ ਆ ਗਏ ਜਿੱਥੇ ਸਬਜ਼ੀਆਂ ਸਬਜ਼ੀਆਂ ਵਾਲੀ ਜਗ੍ਹਾ ਨਾ, ਵੱਡੀ ਹੱਬ ਵਿਖਾਣਾ ਇਹਨੂੰ ਕਾਦੀਆਂ ਦੀ।
ਆਹੋ, ਇਹ ਇਹ ਤਾਂ ਮਤਲਬ ਪਿੰਡ ਨੇ ਬਰੈਂਪਟਨ ਦੇ ਪਿੰਡ ਆ, ਇਹ ਪਿੰਡ ਆ ਬਰੈਂਪਟਨ ਅਜੇ ਅੱਗੇ ਆਉਣਾ, ਅਗਲੇ ਚੌਂਕ ਤੋਂ ਸ਼ੁਰੂ ਹੋਣਾ ਇਹਨੇ।
ਇਹਦੇ ਪਿੰਡ ਆ ਬਰੈਂਪਟਨ ਤੇ ਅੱਗੇ ਆਉਣਾ ਵਾ। ਓਹੋ, ਆ ਬੱਬੂ ਮਾਨ ਕਿੱਥੇ ਜਾਣ ਡਿਆ ਵਾ?
ਉੱਧਰ ਦੋਨੋਂ ਐਮ ਜੀ ਲੱਗੀਆਂ ਹੋਈਆਂ ਨੇ।
ਨਹੀਂ, ਮੈਨੂੰ ਇਹ ਦੱਸ, ਕਿੰਨੀ ਸ਼ਰਧਾਂਜਲੀ ਦੇਣ ਚੱਲਿਆ।
ਉਹ ਮੰਮਾ ਮੈਨੂੰ ਮੈਂ ਭੁਲੇਖਾ ਲੱਗਾ, ਮੈਂ ਤਾਂ ਚੜ ਗਿਆ।
ਉਹੀ ਤੇ ਮੈਂ ਵੇਖਣ ਡਿਆ।
ਆ ਵੀਰ ਕਹਿਣ ਡਿਆ ਵੀ ਇੱਕ ਲੱਖ ਤੇ ਅਠਾਈ ਹਜ਼ਾਰ ਦੇ ਰੁਪਈਏ ਦੇ ਬੂਟ ਆ, ਤੇ ਇਹਨਾਂ ਨੂੰ ਲੱਗਾ ਕੀ ਆ?
ਲੱਗਾ ਇਹਨਾਂ ਦੇ ਕੀ ਭਾਈ ਸ਼ਰਤ ਲੱਗੀ ਆ ਜੇ ਤੂੰ ਲੈ ਲੈ ਤੇ।
ਇਹ ਨਹੀਂ ਲੈਣ ਵਾਲੇ, ਪਹੁੰਚ ਤੋਂ ਬਾਹਰ ਆ ਵੀਰ, ਇਹ ਪਹੁੰਚ ਤੋਂ ਕੰਮ ਬਾਹਰ ਆ।
ਔਕਾਤੋਂ ਬਾਹਰ ਹੋਇਆ ਪਿਆ ਕੰਮ, ਔਕਾਤੋਂ ਬਾਹਰ ਹੋਇਆ ਪਿਆ ਕੰਮ।
ਹੈਂ ਆ ਵਰਗੇ ਤੇ ਗੱਡੀ ਦਾ ਤੇਲ ਪੂਰਾ ਹੋਈ ਜਾਵੇ ਇੰਨਾ ਬੜਾ ਵਾ।
ਫੋਰਮਲ ਤੇ ਵੇਖੀ ਇਹ ਤੇ ਕੱਖ ਵੀ ਨਹੀਂ ਤੂੰ ਪਹੁੰਚਿਆ।
ਉਹ ਲੈ
ਇਹਦਾ ਮੈਂ ਭੈਣ ਚੋ ਚਾਰ ਚਾਰ ਲੱਖ ਵਾਲੇ ਵੀ ਵੇਖੇ ਇਹਨਾਂ ਦੇ।
ਵਾਹਿਗੁਰੂ ਜੀ, ਚਾਰ ਲੱਖ ਦੇ ਆ ਬੂਟ ਕਹਿੰਦੇ ਚਾਰ ਲੱਖ ਦੇ ਲੈਣੇ ਤੇ ਲੈ ਲਓ, ਜਿੱਦਾਂ ਮਤਲਬ ਕਿਸੇ ਕੋਲ ਬਹੁਤਾ ਪੈਸਾ ਹੋਗਾ ਤੇ ਮਤਲਬ ਕਿਸੇ ਬੰਨੇ ਰੱਖਣ ਜੋਗੀ ਜਗ੍ਹਾ ਨਹੀਂ ਹੈਗੀ ਤੇ ਬੂਟ ਬਾਟ ਮੰਗਾ ਲਓ ਕਿ ਨਹੀਂ, ਹੈਨਾ?
ਆਹੋ ਆਹੋ, ਐਡੀ ਐਡੀ ਲੱਗ ਗਈ ਆ ਜੇ ਕਿਤੇ ਪੈਸੇ ਉਹਨਾਂ ਕੋਲ ਕੋਈ।
ਬੋਰੀ ਇੱਕ ਨੋਟਾਂ ਦੀ ਦਿਓ ਤੇ ਇੱਕ ਬੂਟ ਹੀ ਹੋਣੇ ਵਾ ਕਿ ਨਹੀਂ?
ਆਹ ਵੇ ਸਾਡੇ ਵਰਗੇ ਕੁੜੀ ਪੰਜ ਸੌ ਦੇ ਵੀ ਨਹੀਂ ਲੈਂਦੇ ਇਹੋ ਜਿਹੇ ਤੇ ਇਕਵੰਜਾ ਹਜ਼ਾਰ ਦੇ ਲਾਏ।
ਆਹੋ ਆਹ ਇਕਵੰਜਾ ਹਜ਼ਾਰ ਦਾ ਇਹਨਾਂ ਚ ਲੱਗ ਗਿਆ ਉਹ
ਉਹੀ ਤੇ ਮੈਂ ਜੇ ਵੇਖਣ ਡਿਆ ਆ ਹੀ ਭਰਾ ਨੌ ਹਜ਼ਾਰ ਦੇ ਕੁੜੀ ਆ ਇਹੋ ਜਿਹੇ।
ਹੈਂ। ਆਹ ਕੀ ਆ? ਆ ਫੁੰਮਣ ਵਾਲੇ ਮੈਂ ਹੰਡਾ ਛੜੇ, ਮੈਂ ਪੰਜ ਸੌ ਦੇ ਲੈ ਕੇ ਹੈਂ।
ਆ ਮੇਰੇ ਕੋਲ ਇੱਕ ਆ।
ਆ ਫੁੰਮਣ ਵਾਲੇ ਹੰਡਾ ਛੜਾ ਹੰਡਾਲੇ ਬਥੇਰੇ ਮੈਂ ਪੰਜ ਸੌ ਦੇ ਲੈ ਕੇ ਹੈਂ। ਵੈਸੇ ਬੰਦਾ ਪੰਜ ਸੌ ਦੇ ਲੈ ਕੇ ਤੇ ਉਹਦਾ ਬੰਦਾ ਕਹਦੇ ਇਕਵੰਜਾ ਹਜ਼ਾਰ ਦੇ ਲਏ।
ਸਹੀ ਗੱਲ ਆ। ਕਿਸੇ ਨੇ ਭੈਣ ਸੁਣ ਕੇ ਵੇ।
ਇਹ ਕਹੇ ਇੰਨਾ ਮੈਂ ਝੂਠ ਨਾ ਬੋਲ, ਸਵੇਰੇ ਰੋਸਟ ਆ ਜਾਣੇ।
ਆਹੋ, ਅੱਗੇ ਬੜੀ ਲੱਭ ਨਿਕਲਦੀ ਹੈ।
ਨਾ ਨਾ ਨਾ, ਤੁਸੀਂ ਕਦੀ ਵੇਖੇ ਹੋਣ ਤਾਂ ਤਾਂ ਹੀ ਆ ਨਾ।
ਸਹੀ ਗੱਲ ਆ।
ਹੈਂ
ਚੱਲ ਕਰ।
ਆਹ ਕੀ ਰੱਖਿਆ ਨਾ ਅੰਮਾ, ਬਿਸਕੁਟ ਪੰਜਾਂ ਵਾਲੇ ਤੇਰਾ ਛੜੇ ਹੈਂ।
ਓਯੋ ਆਓ।
ਚਲੋ ਕੋਈ ਨਹੀਂ, ਪੀਓ, ਹੁਣ ਕੀ ਕਰਨਾ ਹੈ। ਇਹ ਕਿੰਨੇ ਲਿਆ ਕੇ ਦਿੱਤੀ ਚੀਜੀ ਬੋਤਲ? ਹੈਂ ਹੈਂ ਮੈਨੂੰ ਦੇ ਦੋ, ਮੈਨੂੰ ਦੇ ਦੋ, ਮੈਨੂੰ ਨਹੀਂ ਦੇਣੀ ਪਾਪਾ ਨੇ ਚੀਜੀ ਦੇਣੀ। ਉਹ ਦੋ ਦੂਜੀ ਚੀਜੀ ਖਾ ਲਓ। ਮੈਂ ਤਾਂ ਖਾ ਕੇ ਆਇਆ, ਮੈਂ ਹੁਣੇ ਅਜੇ ਖਾ ਕੇ ਆਇਆ। ਦੀਪ ਦਾ ਨੇਲ ਲੱਗ ਰਹੇ ਨੇ ਇੱਧਰ ਹੁਣ। ਹਰਗੁਣ ਵਾਸਤੇ ਕੋਈ ਨਾ ਕੋਈ ਸਮਾਨ ਆਈ ਜਾਂਦਾ ਬਸ। ਓਹੋ ਮੈਂ ਤਾਂ ਅਜੇ ਹੁਣੇ ਪੀ ਕੇ ਆਇਆ। ਆਈ ਮੇਰੇ ਵਾਸਤੇ ਵੀ ਆ ਗਈ। ਨੇਲ ਐਕਸਟੈਂਸ਼ਨ ਕੀ ਕਹਿੰਦੇ ਹੁੰਦੇ ਉਹ ਕਰਵਾ ਰਹੇ ਨੇ, ਉਹ ਜੋ ਵੀ ਸਮੂਥਨਿੰਗ ਜੀ, ਜੋ ਉਹ ਸਮੂਥਨਿੰਗ ਕਹਿਣ ਡਿਆ ਵਾ, ਫੇਸ ਦਾ ਕੰਮ ਕਰਵਾਉਣਾ ਸੀਗਾ ਉਹ ਕਰਵਾ ਲਿਆ ਵਾ ਸੰਦੀਪ ਨੇ। ਇਹ ਵਾਲੇ ਸੰਦੀਪ ਦੇ ਆਪਣੇ ਖੁਦ ਦੇ ਨੇਲ ਆ ਉਹ ਵਾਲੇ ਜਿਹੜੇ। ਲੈ ਵੀ ਆਹ ਵਾਲੀ ਜੇ ਸਲੂਨ, ਆਹ ਵਾਲਾ ਸਲੂਨ ਜੇ, ਆਹ ਵਾਲੀ ਦੁਕਾਨ ਲੱਗਾ ਕਹਿਣ। ਤੇ ਹੁਣ ਆਪਾਂ ਚੱਲੇ ਆ ਘਰੇ।
I'm sorry. I'm having trouble understanding.
ਯਾਰ ਆਹ ਤੇ ਐਵੇਂ ਬੋਲੀ ਜਾਂਦੀ ਬਾਈ ਦਾ, ਇਹਦਾ ਸਿਰ ਭੌਂ ਗਿਆ ਵਾ ਲੱਗਦਾ।
You may press the talk button. ਹਾਂਜੀ, ਓਏ ਹਾਏ।
ਫੋਨ ਆਹ ਦੇਖੋ, ਆਹ ਵਾਲਾ ਗੇਟ ਆ ਸਾਹਮਣੇ, ਜਦੋਂ ਉਧਰੋਂ ਮਤਲਬ ਆਈਦਾ ਨਾ ਡੱਲੇ ਵੱਲੋਂ ਤੇ ਕਾਦੀਆਂ ਐਂਟਰ ਕਰੀਦਾ ਨਾ, ਤੇ ਆਹ ਵਾਲਾ ਬੋਰਡ ਆ ਵੀ, ਇਸ ਤੋਂ ਅੱਗੇ ਜਾਣਾ ਹੁੰਦਾ ਹੈ। ਇਧਰੋਂ ਜੇ ਤੁਸੀਂ ਐ ਨੂੰ ਜਾਂਦੇ ਜੇ ਫਿਰ ਅੱਗੇ ਜਾਣਾ ਥੋੜਾ। ਉਦੋਂ ਆਪਾਂ ਪਹੁੰਚ ਗਏ ਨਹਿਰ ਤੇ ਬਾਬਾ ਡੰਡੇ ਵਾਲੇ ਜੀ ਦੇ। ਲੈ ਵੀ ਆ ਮਾਮੇ ਦੇ ਮੁੰਡੇ ਕੋਲ ਨਾ ਪੋਲਿਊਸ਼ਨ ਦਾ ਮੇਰਾ ਇਰਾਦਾ ਪੇਪਰ ਲੈ ਹੀ ਜਾਈਏ, ਕਿਉਂਕਿ ਪੋਲਿਊਸ਼ਨ ਇਹਦਾ ਕੱਲ ਪਰਸੋਂ ਨਾ ਮੁੱਕ ਗਿਆ ਵਾ, ਤੇ ਮੈਂ ਉਹਦਾ ਪੇਪਰ ਲੈ ਚੱਲਦੇ ਆ। ਪਹੁੰਚ ਗਏ ਆਪਾਂ ਦੀ ਦੁਕਾਨ ਤੇ।
ਲੈ ਵੀ ਅਸੀਂ ਲੈ ਜਾਈਏ ਖੀਰੇ ਇੱਥੋਂ ਤੇ ਹੋਰ ਹੋਰ ਨਾਲ ਕੋਈ ਮੂਲੀਆਂ ਮਾਲੀਆਂ ਜੇ ਹੈ ਹੀ ਨਹੀਂ। ਮੂਲੀਆਂ ਵੀ ਆਉਂਦੀਆਂ ਕਿ ਨਹੀਂ ਅਜੇ? ਕਿਆ ਭਾਰੀ ਨਹੀਂ? ਨਹੀਂ ਨਹੀਂ, ਉਹ ਨਹੀਂ, ਉਹ ਨਹੀਂ। ਦਾਦਾ ਨੇ ਬੁਲਾਇਆ, ਦਾਦਾ ਨੇ। ਹੈਂ? ਹੋਰ ਸੁਣਾਓ ਜੀ, ਠੀਕ ਠਾਕ ਜੀ? ਅੱਜ ਨਹੀਂ ਆਉਣਾ ਕੋਈ ਮੈਚ ਮੂਚ? ਹੈਂ? ਕੀ ਹਾਲ ਮੰਮੀ, ਹੁਣ ਠੀਕ ਆ? ਮੈਂ ਖੀਰੇ ਲਿਆਂਦੇ ਹੁਣ ਫੇਰ ਤੇਰੇ ਵਾਸਤੇ ਦੋ ਕਿਲੋ। ਓਲੰਪਿਕ ਗੇਮਾਂ ਦੇਖਣ ਡੇ ਆ ਤੇ ਇੰਡੀਆ ਇੱਕ ਸੈੱਟ ਜਿੱਤ ਚੁੱਕਿਆ ਵਾ, ਬਾਕੀ ਵੇਖੋ ਕੀ ਬਣਦਾ ਹੈ ਹੁਣ। ਤੇ ਮੈਂ ਤਾਂ ਕਹਿੰਦਾ ਦੂਜਾ ਸੈੱਟ ਵੀ ਜਿੱਤ ਜੇ ਤੇ ਚੰਗੀ ਗੱਲ ਹੀ ਆ। ਡੈਡੀ ਜੀ ਵੀ ਆ ਗਏ, ਉਹਨਾਂ ਨੇ ਵੇਖਿਆ ਹੁਣ ਮੈਚ ਵੇਖਣ ਲੱਗ ਪੈਣਾ ਹੁੰਦੇ। ਅਸੀਂ ਵੇਖਿਓ ਸਹੀ, ਇਹ ਨਿਗਾਹ ਵੇਖਿਓ ਕਿੱਧਰ ਜਾਂਦੀ। ਹਾਂਜੀ, ਕਿਉਂ, ਕਿੱਧਰੋਂ ਆਏ ਫੌਜਾਂ ਫਲੈਟ ਚੋਂ? ਮੇਰੀ ਗੁੜੀਆ ਦੇ ਨਾ ਐਲਰਜੀ ਜਿਹੀ ਹੋ ਗਈ ਸੀ ਤੇ ਉਹਦੇ ਵਾਸਤੇ ਆਹ ਵਾਲਾ ਪਾਊਡਰ ਲਿਆਂਦਾ। ਇਸ ਕਰਕੇ ਇਸੇ ਕਰਕੇ ਨਾ ਗੁੜੀਆ ਨੂੰ ਥੋੜ੍ਹਾ ਜਿਹਾ ਆਪਾਂ ਓਪਨ ਜਿਹੇ ਦੇ ਵਿੱਚ ਰੱਖਦੇ ਸੀਗੇ, ਐਲਰਜੀ ਬਹੁਤ ਹੋ ਗਈ ਸੀ ਉਹਦੇ ਜੀ ਹੋ ਗਈ, ਜਿੱਦਾਂ ਸਰੀਰ 'ਤੇ ਸਾਰੇ 'ਤੇ ਐਲਰਜੀ ਹੋ ਗਈ। ਤੇ ਉਹਦੇ ਵਾਸਤੇ ਹੁਣ ਆਹ ਪਾਊਡਰ ਲਿਆਂਦਾ ਆ ਸਪੈਸ਼ਲ। ਇਹ ਵਧੀਆ ਵਧੀਆ ਪਾਊਡਰ ਆਪਣਾ। ਡਾਕਟਰ ਸਾਹਿਬ ਕਹਿੰਦੇ ਜਿੱਦਾਂ ਪਿੱਤ ਪੁੱਤ ਜਿੱਥੇ ਮਤਲਬ ਨਿਕਲੀ ਹੋਵੇ, ਕੋਈ ਐਲਰਜੀ ਹੋਈ ਹੋਵੇ ਸਰੀਰ 'ਤੇ, ਉੱਤੇ ਤੁਸੀਂ ਪਾ ਸਕਦੇ, ਚਾਹੇ ਸਿਆਣਾ ਹੋਵੇ ਚਾਹੇ ਬੱਚਾ ਹੋਵੇ, ਕੋਈ ਵੀ ਪਾ ਸਕਦਾ ਹੈ। ਤੇ ਇਹ ਵਧੀਆ ਹੈ। ਤੇ ਇਹ ਅੱਜ ਹੀ ਲਿਆਂਦਾ ਹੈ, ਵਰਤ ਕੇ ਵੇਖਦੇ ਹਾਂ ਗੁੱਡੀਆ ਦੇ ਕਿੱਦਾਂ, ਗੁੱਡੀਆ ਠੀਕ ਆ। ਸੱਚ ਨੇਲ ਤੇ ਤੁਹਾਨੂੰ ਦਿਖਾਏ ਨੇ ਜਿਹੜੇ ਸੰਦੀਪ ਨੇ ਲਗਵਾਏ, ਉਹ ਦਿਖਾਏ ਨੇ, ਚੇਤਾ ਭੁੱਲ ਗਿਆ ਮੈਨੂੰ, ਉਹ ਦਿਖਾਉਣਾ ਆ। ਕੰਮ ਕਰਨ ਡਈ ਹੁਣ। ਮੈਂ ਕਿਹਾ ਮੈਂ ਨੇਲ ਤੇ ਦਿਖਾਏ ਨੇ, ਮੈਨੂੰ ਚੇਤਾ ਭੁੱਲ ਗਿਆ, ਦਿਖਾਈ ਇੱਕ ਵਾਰੀ ਮਾੜੇ ਜਿਹੇ। ਇਹ ਲਗਵਾਏ ਨੇ, ਥੋੜਾ ਮਲਟੀ ਜਿਹਾ ਕਲਰ ਕਰਵਾਇਆ ਹਨਾ। ਕਿੱਦਾਂ ਓਕੇ ਕੰਮ? ਦੇਖੋ ਸਾਰੇ ਜਾਣੀਆਂ, ਕੁੜੀਆਂ ਨੇ ਜ਼ਿਆਦਾ ਦੇਖਣਾ ਹੁੰਦਾ ਹੈ ਕਿ ਉਹਨਾਂ ਨੂੰ ਪਸੰਦ ਆ ਇਹ ਸਾਰਾ। ਮਤਲਬ ਮੈਂ ਰੱਖੜੀ ਨੂੰ ਮਾੜੀ ਨਹੀਂ ਕਹਿੰਦਾ ਵੀ, ਰੱਖੜੀ ਬਹੁਤ ਵਧੀਆ ਮਤਲਬ ਤਿਉਹਾਰ ਆ ਹਨਾ। ਇੱਕ ਮਤਲਬ ਭੈਣ ਭਰਾ ਜਿਹੜੇ ਵਿਛੜੇ ਹੁੰਦੇ ਉਹਨਾਂ ਨੂੰ ਮਿਲਾ ਦਿੰਦੀ ਆ, ਪਰ ਇਹ ਆ ਵੀ ਬੰਦਿਆਂ ਕਈਆਂ ਬੰਦਿਆਂ ਦਾ ਨਹਾਉਣ ਵੀ ਕਰਾ ਦਿੰਦੀ ਆ। ਜਿਵੇਂ ਕਿ ਆਹ ਤੁਸੀਂ ਵੇਖ ਹੀ ਸਕਦੇ, ਸੂਟ ਲਿਆਓ ਜੀ, ਜੁੱਤੀ ਲਿਆਓ ਜੀ, ਨੇਲ ਲਵਾ ਲਏ ਜੀ, ਆਹ ਚੀਜ਼ਾਂ। ਭਾਵੇਂ ਚਲੋ ਅੱਜ ਪ੍ਰਮੋਸ਼ਨ ਹੀ ਕਰਕੇ ਆਏ ਆ, ਪਰ ਫਿਰ ਵੀ ਮਤਲਬ ਇਹ ਚੀਜ਼ਾਂ ਹੁੰਦੀਆਂ ਆ। ਇਹ ਕੀ ਕਿਹਦੇ ਕਿਹਦੇ ਨਾਲ ਹੋ ਰਹੀਆਂ, ਸਾਰੇ ਜਣੇ ਦੱਸਿਓ ਕਮੈਂਟ ਕਰਕੇ। ਗੱਲ ਇੱਦਾਂ ਹੀ ਆ ਵੀ ਮੰਮੀ ਦੇ ਟੈਸਟ ਆਏ ਹੋਣੇ ਅਜੇ, ਥੋੜ੍ਹੀ ਇਨਫੈਕਸ਼ਨ ਠੀਕ ਆ, ਮੰਮੀ ਥੋੜ੍ਹੇ ਠੀਕ ਨੇ, ਪਰ ਇੱਕ ਦੋ ਚੀਜ਼ਾਂ ਹੋਰ ਆ ਜਿਹੜੀਆਂ ਮਤਲਬ ਟੈਸਟ ਵਿੱਚ ਉਹ ਥੋੜ੍ਹੀਆਂ ਜਿਹੀਆਂ ਮਤਲਬ ਵਧੀਆ ਹੋਈਆਂ ਨੇ, ਤੇ ਉਹ ਵੀ ਉਹਦੀ ਹੁਣ ਦਵਾਈ ਚੱਲਣੀ ਆ ਤੇ ਉਹ ਵੀ ਨੋਰਮਲ ਹੋ ਜਾਏ, ਮਹਾਰਾਜ ਕਿਰਪਾ ਕਰੇ।
ਆਉਣ ਦੀ ਤਿਆਰੀ ਕਰਦਾ, ਆਉਣ ਦੀ ਤਿਆਰੀ ਅੰਦਰ। ਰਾਜੂ ਦਾ ਤਾਂ ਕਹਿ ਆਈ
ਤੇ ਇੱਕ ਟੈਸਟ ਜਿਹੜਾ ਨਹੀਂ ਆ, ਉਹ ਪਤਾ ਨਹੀਂ ਦਿੱਲੀ ਤੋਂ ਕਿ ਕਿੱਥੋਂ ਉਹਦੀ ਰਿਪੋਰਟ ਆਉਣੀ ਆ, ਉਹ ਸੈਂਪਲ ਗਿਆ ਹੋਇਆ ਹੈ, ਚਾਰ ਪੰਜ ਦਿਨਾਂ ਤੱਕ ਟੈਸਟ ਆਉਣਾ, ਤੇ ਉਹਦੇ ਵਿੱਚ ਵੀ ਥੋੜ੍ਹਾ ਪਤਾ ਲੱਗਣਾ ਆ ਵੀ ਕੀ ਪ੍ਰੋਬਲਮ ਆ।
ਉਹ ਕਿੱਥੋਂ ਲੈ ਗਏ?
ਜੇ ਉਹਦੇ ਵਿੱਚ ਨਾ ਕੋਈ ਪ੍ਰੋਬਲਮ ਦਾ ਪਤਾ ਲੱਗਾ ਜਾਂ ਕਿੱਦਾਂ ਆ, ਤੇ ਮਹਾਰਾਜ ਚਲੋ ਕਿਰਪਾ ਰੱਖੇ, ਅੱਵਲ ਤੇ ਮੰਮੀ ਠੀਕ ਹੀ ਮਤਲਬ ਹੋ ਜੇ ਵੀ, ਤੇ ਜੇ ਨਾ ਹੋਇਆ ਤੇ ਫਿਰ ਉਹ ਪਤਾ ਨਹੀਂ ਕਿਹੜੀ ਕੋਈ ਪਾਈਪ ਪੈਂਦੀ ਹੈ ਪੇ ਪੇਟ ਦੇ ਵਿੱਚ, ਤੇ ਉਹ ਕੈਮਰੇ ਜਿਹੇ ਦੇ ਨਾਲ ਕੇ ਕਾਹਦੇ ਨਾਲ ਦੂਰਬੀਨ ਨਾਲ ਚੈੱਕ ਕਰਦੇ ਵੀ ਕੀ ਹੈ ਪੇਟ ਦੇ ਵਿੱਚ, ਕੀ ਇਨਫੈਕਸ਼ਨ ਕਾਹਦੀ ਜੀ, ਕਿੱਦਾਂ ਆ, ਉਹ ਵੇਖਣਾ ਪੈਣਾ।
ਉਹ ਤੇ ਕਹਿੰਦੀ ਉੱਥੇ ਚੱਲੇ ਆਂਦੀ, ਉੱਥੇ ਲਵਲੀ ਇੱਧਰ ਆ, ਪਾਊਡਰ ਪਾਵਾਂ।
ਅੱਵਲ ਤੇ ਚਲੋ ਠੀਕ ਹੋਈ ਜਾਣਾ ਮਹਾਰਾਜ ਦੀ ਕਿਰਪਾ। ਜਿਹੜੇ ਨੋਰਮਲ ਟੈਸਟ ਆ ਸਾਰੇ ਕਰਵਾਏ, ਉਹ ਤੇ ਠੀਕ ਆ, ਫਸਟ ਕਲਾਸ।
ਅੱਜ ਵੀ ਇਹਨੇ ਨਜ਼ਰ ਲਵਾਈ ਹੋਣੀ।
ਐਂ ਕਰ ਦੋ, ਫਸਟ ਕਲਾਸ ਹੱਸਦੇ ਰਿਹਾ ਕਰੋ ਨਾ ਵੀ ਬੰਦਾ ਠੀਕ ਹੋਵੇ ਤੇ ਐਂ ਕਰਦੇ ਨਾ ਤੇ ਬੰਦਾ ਉਦਾਂ ਅੱਧਾ ਠੀਕ ਹੋ ਜਾਂਦਾ ਵਾ।
ਮੰਜਾ ਰੋਜ਼ ਤੋੜ ਕੇ ਮੇਰਾ ਹੱਸ ਪਿਆ ਕਰਦੇ ਰਹੋ।
ਹੈਂ?
ਰੋਜ਼ ਮੰਜਾ ਤੋੜ ਕੇ।
ਆਹੋ, ਉਦਣ ਜਦੋਂ ਮੰਜਾ ਟੁੱਟਾ ਸੀ।
ਉਹਦੇ ਬੜਾ।
ਮੈਂ ਅੱਜ ਫੇਰ ਨਜ਼ਰ ਲਵਾਈ ਹੋਣੀ ਸਲੂਨ ਦੇ।
ਕੀ ਆਇਆ ਸ਼ਾਸਤਰੀ ਨਗਰ?
ਦੋ ਦੁਕਾਨਾਂ ਆਈਆਂ।
ਦੋ ਦੁਕਾਨਾਂ
ਭਾਂਡਿਆਂ ਵਾਲੀਆਂ ਆਈਆਂ।
ਭਾਂਡਿਆਂ ਵਾਲੀਆਂ ਜੇ ਆਈਆਂ, ਉਹਨਾਂ ਨੇ ਲਾਉਣੇ ਆ ਜੇ ਭਾਂਡੇ, ਟੇਬਲ ਟੂਬਲ ਲਿਆਂਦੇ ਆ ਜੇ। ਹਾਂ ਹਾਂ, ਤੇ ਸਾਰੇ ਜਾਣਿਆਂ ਨੂੰ welcome ਕਰ ਦੋ ਵੀ ਜਰੂਰ ਆਇਓ ਬਾਬਾ ਜੀ ਦੇ ਵਿਆਹ ਤੇ।
ਦੋ ਲੱਗ ਗਈਆਂ ਵਾ। ਜ਼ਰੂਰ ਆਇਓ ਬਾਬਾ ਜੀ ਦੇ ਵਿਆਹ ਤੇ।
ਤੇ ਕਿੰਨੀ ਤਰੀਕ ਨੂੰ ਇਹ ਤਾਂ ਦੱਸ ਦੇ।
ਦੋ ਦੋ ਸਤੰਬਰ।
ਆ ਦੋ ਸਤੰਬਰ ਹੀ ਆ, ਦੋ ਸਤੰਬਰ ਨੂੰ ਆਇਓ ਜੀ।
ਹਾਂ। ਕੋਈ ਕਹਿੰਦੇ ਇੱਕ ਤਰੀਕ ਨੂੰ, ਪਤਾ ਨੀ, ਪਰ ਮੈਂ ਤੇ ਜੰਤਰੀ ਤੇ ਵੇਖਿਆ।
ਤੁਸੀਂ ਜਨਮ ਤਰੀਕ ਤੇ ਵੇਖ ਲਿਓ ਵੀ।
ਜੰਤਰੀ ਤੇ।
ਅੱਛਾ, ਇਹ ਜੰਤਰੀ ਤੇ, ਮੈਂ ਜਨਮ ਤਰੀਕ ਤੇ ਵੇਖ ਲਿਓ। ਓਹੋ,
ਨਹੀਂ, ਜੰਤਰੀ ਤੇ ਦੋ ਤਰੀਕ ਨੂੰ ਲਿਖਿਆ ਵਾ ਤੇ ਬਾਕੀ ਕੋਈ ਕਹਿੰਦੇ।
ਜੰਤਰੀ ਤੁਸੀਂ ਸਾਰੇ ਜਣੇ ਦੇਖ ਲਿਓ ਵੀ, ਉੱਤੇ ਚੈੱਕ ਕਰ ਲਿਓ, ਠੀਕ ਆ ਸਾਰੇ ਜਣੇ। ਤੇ ਕਿਉਂਕਿ ਕਈ ਵਾਰੀ ਹੁੰਦਾ ਇੱਕ ਨੂੰ ਹੋਵੇ ਜਾਂ ਦੋ ਨੂੰ ਹੋਵੇ, ਮੁੜ ਕੇ ਤੁਸੀਂ ਮੁਸ਼ਕਲ ਚ ਆਓ। ਕਈ ਜਣੇ ਆ ਵੀ ਜਾਂਦੇ ਨਾ ਸਾਡਾ ਵਲੌਗ ਦੇਖ ਕੇ, ਤੇ ਤੁਸੀਂ ਭਈ ਚੈੱਕ ਕਰਕੇ ਆਇਓ, ਠੀਕ ਆ ਜੀ।
ਮੈਂ ਡੈਰੀ ਨੀ ਨਾ ਹਰਕਣ ਲਿਆਂਦੀ, ਡੈਰੀ ਲਿਆਂਦੀ ਹੁੰਦੀ, ਉੱਤੇ ਸਾਰਾ ਕੁਝ ਵਧੀਆ ਲਿਖਿਆ ਹੁੰਦਾ।
ਜੰਤਰੀ ਤੇ ਵੈਸੇ ਸਹੀ ਹੁੰਦਾ ਵਾ।
ਬਿਲਕੁਲ ਬਿਲਕੁਲ, ਡੈਰੀ ਇਹਨਾਂ ਨੇ ਲੈਂਦੀ, ਇਹੋ ਜਿਹੀ ਗੱਲਾਂ ਮਾੜੀਆਂ ਨੇ।
ਜੰਤਰੀ ਆਂਦੀ ਓਦਾਂ, ਜੰਤਰੀ ਤੇ ਸੰਦੀਪ ਨੇ ਵੇਖਿਆ।
ਜੰਤਰੀ ਹੁੰਦੀ ਹੈ ਨਾ, ਕਿੱਡਾ ਸੋਹਣਾ ਬੋਲਦੀ ਜੰਤਰੀ। ਡੈਰੀ ਏਦਾਂ ਹੁੰਦੀ ਹੈ ਨਾ।
ਆ
ਲੈ ਅੱਜ ਤਾਂ ਕੱਢ ਲੈ, ਦੱਸ ਜੇ ਅੱਜ ਬਾਹਰ ਕੱਢ ਮੈਂ ਤਾਂ ਹੀ ਜਾਚ ਆਊਗੀ। ਮੈਂ ਮੋਟਰਸਾਈਕਲ ਪਰਾਂ ਕਰਦਾ, ਚੱਲ ਉਹਨੂੰ ਕਰ।
ਇੱਕ ਦਿਨ ਹੋਇਆ ਸਿੱਖੀ।
ਇਹ ਜੇ ਇੱਕ ਦਿਨ ਕੀ ਲੈ।
ਅੱਜ ਫੇਰ ਮੈਂ ਸਿੱਖਣ ਚੱਲੀ ਆ ਤੇ ਵੇਖੋ ਹੁਣ ਕਿੰਨੇ ਦਿਨਾਂ ਦੇ ਵਿੱਚ ਜਾਚ ਆਉਂਦੀ ਮੈਨੂੰ, ਹਨਾ? ਜੇ ਤੇ ਰੋਜ਼ ਜਾਵਾਂਗੇ ਫੇਰ ਤੇ ਆ ਹੀ ਜਾਊ।
ਅੱਜ ਹੈਗਾ ਸੰਦੀਪ ਦਾ ਜਲੂਸ ਚੱਲ ਬਾਹਰੋਂ ਮਾਰਦੇ ਬੂਹਾ, ਬਾਹਰੋਂ ਮਾਰਦੇ ਨਾ। ਚੱਲ
ਮੈਂ ਕਈ ਵਾਰੀ ਉਹ ਜਿੱਦ ਨਾ ਕਰੇ, ਬਾਹਰ ਵੀ ਖੜਨਾ ਪੈ ਜਾਂਦਾ ਉਹਨੂੰ।
ਚੱਲ ਖੋਲ ਤੇ ਫਿਰ।
ਜੱਗ ਨਹੀਂ ਦੇ ਹਲੇ।
ਉਧਰ ਲਵਲੀ ਵੀ ਜਾ ਡਈ ਆ ਸਿੱਖਣ, ਤੇ ਇੱਧਰ ਮੇਰੇ ਵਾਲੀ ਵੀ ਡਈ ਚਲਾਉਣ ਆ। ਵੇਖੋ, ਮੈਂ ਤੇ ਹੁਣ ਬਹਿ ਜਾ ਬਹਿ ਜਾ ਕਰਾਤੀ ਕਿ ਨਹੀਂ ਕੁੜੀ ਨੇ। ਆਪਣੇ ਵਾਲੇ ਨੇ ਤੇ ਜਾਂਚ ਆ ਗਈ ਆ ਭਾਈ, ਪਹਿਲਾਂ ਨਾਲੋਂ ਕੁਛ ਪਰਸੈਂਟ ਜ਼ਿਆਦਾ ਆ ਗਈ ਆ। ਤੇ ਇੰਨੀ ਹੱਲਾਸ਼ੇਰੀ ਮੈਂ ਵੀ ਨਾ ਦਵਾਂ, ਟੋਵੇ ਆ ਗਏ, ਕਹਿੰਦਾ ਮੈਨੂੰ ਨਾ ਛੇਛੜੇ ਗੋਡੇ ਗਿੱਟੇ। ਹੈਂ ਸਹੀ ਆ। ਉਹਨਾਂ ਇੰਡੀਕੇਟਰ ਚਲੋ ਬੰਦ ਕਰਨ ਦਾ ਚੇਤਾ ਭੁੱਲ ਗਿਆ। ਜਾਂਦੇ ਜਾਂਦੇ ਆ ਜਾਂਦੇ ਹੀ ਆ ਜਾਂਦੇ ਹੀ ਆ ਗਏ ਘਰੇ ਆਪਾਂ। ਕੀ ਆ ਰੋਣ ਡਈ?
ਉਹ ਲਈ ਜਾਂਦੀ ਸੀ।
ਅੱਛਾ ਅੱਛਾ, ਉਹ ਮੈਂ ਮਗਰ ਬੈਠਾ ਤੇ ਸਕੂਟਰੀ ਡੀ ਚਲਾਉਂ ਤੇ ਤਾਂ ਮੈਂ ਫੋਨ ਨਹੀਂ ਚੁੱਕਣ ਡਿਆ। ਮੈਂ ਕਿਹਾ ਵੀ ਹੁਣ ਘਰ ਦੇ ਲਾਗੇ ਤੇ ਆ ਗਏ, ਮੈਂ ਫਾਟਕ ਲੱਗੇ ਸੀਗੇ। ਉਹ ਲਵਲੀ ਹੁਣੀ ਸਾਡੇ ਨਾਲ ਸੀਗੇ, ਲਵਲੀ ਹੁਣਾਂ ਲਿਆ ਪਹਿਲਾਂ, ਫਿਰ ਅਸੀਂ ਇੱਧਰ ਦੀ ਘੁੰਮ ਕੇ ਉਹ ਉੱਤੋਂ ਦੀ ਗੇੜਾ ਲਾ ਕੇ ਫੇਰ ਆਏ। ਉਹ ਵੀ ਜਾੜੀ ਸਿੱਖਣ ਉਹਦੇ ਨਾਲ, ਰਾਜੂ ਨਾਲ। ਉਹਨੇ ਕਿਹਾ ਰੇਸ ਦੇ, ਉਹਨੇ ਡਰ ਜੀ ਇੱਕੋ ਵਾਰੀ ਰੇਸ ਮਰੋੜਤੀ ਉਹਨੇ, ਉਹ ਗਈ ਉੜਦੀ ਸਕੂਟਰੀ। ਕਹਿੰਦਾ ਕਹਿੰਦਾ ਉਹ ਰੋ ਭਰਾ ਹੌਲੀ ਹੌਲੀ, ਉਹ ਤੇ ਲੈਵਲ ਲੱਗੀ।
ਉਹ ਭਾਵੇਂ ਸੁੱਟ ਦਿੰਦੀ ਰਾਜੂ
ਕੀ ਆ ਕੀ ਆ ਆ ਨਹੀਂ ਉਦਾਂ ਹੁੰਦਾ ਚੱਲ ਬਾਕੀ ਗੱਲਾਂ ਦੀਆਂ ਗੱਲਾਂ ਲੱਗੇ। ਉਦਾਂ ਆ ਚੈੱਕ ਕਰਕੇ ਵੇਖ ਲਓ, ਠੀਕ ਹੈ ਆ ਪੱਕੀ ਹੈ?
ਹੁਣ ਜਾਣਾ
ਨਹੀਂ ਨਹੀਂ ਨਹੀਂ, ਆ ਵੇਖ ਜੀ ਹੱਥ ਤੇ ਲਾਇਆ ਕਰੀ ਆ ਪੱਕੀ ਕੀ।
ਹੱਥ ਲਾ ਲੋ, ਪਿਆਰ ਨਾਲ ਹੱਥ ਲਾ ਲੋ।
ਮੈਂ ਥੋੜੀ।
ਓਏ ਓਏ ਨਾ ਨਾ ਆ ਨਹੀਂ ਦਾ ਵੇ ਇੱਕ ਵੇ ਮਾਰੇ ਚੌਕੇ ਹੈ।
ਥੋੜਾ ਘੱਟਾ
ਕੀ
ਵਧੇ ਘੱਟੇ ਦੇ ਦਿੱਤੇ ਉਹਨੇ।
ਆ ਵਾਧੇ ਘੱਟ ਦੇ ਤੇ ਆਪ ਆਪ ਆ ਵਾਧੇ ਘੱਟ ਇਦਾਂ ਵੈਸੇ ਕੋਈ ਵੀ
ਉਹ ਤੈਨੂੰ ਉਹ ਸੇਬ ਮਾਰੀ।
ਲੱਗਾ ਲੱਗਾ ਚੁੱਕਣ ਲੱਗਾ ਚੁੱਕਣ। ਦਾਦੇ ਨੂੰ ਦੇ ਦੇ, ਦਾਦੇ
ਕੀ ਆ? ਚੱਲ ਜਾ ਲੈ ਕੇ ਆਵੇਂ।
ਚੁੱਕ ਕੇ ਮਾਰਿਆ ਹੈ।
ਨਹੀਂ, ਦਬਕਾ ਮਾਰਿਆ।
ਮੈਂ ਮਾਰਨੀ ਆ।
ਦੂਜਾ ਹੀ ਫੜ ਲਿਆ ਡਰਦੀ ਡਰਦੀ।
ਦਾਦੇ ਨੂੰ ਦੇ ਦੇ, ਦਾਦਾ ਖਾ ਲਓ।
ਉਹ ਨਹੀਂ ਡਰਨ ਡਈ।
ਤੇਰੇ ਵੱਜਣੀ ਓ।
ਲੈ ਵੀ ਇਹ ਤਾਂ ਤੁੰਬੀ ਹੈ। ਹੈਂ, ਇਹ ਕੀ ਜੇ? ਕਹਿੰਦੇ ਵੀ ਵੇਸਣ ਦਾ ਕੜਾਹ ਬਣਾਉਣਾ ਵਾ ਤੇ ਮੈਂ ਕਿਹਾ ਚੱਲ ਵੇਸਣ ਲੈ ਆਉਂਦੇ, ਘਰੇ ਹੈ ਨਹੀਂ ਵੇਸਣ, ਤੇ ਵੇਸਣ ਲੈਣ ਦਾ ਆਹ ਬਾਬਾ ਮੌਜ ਆ ਵੀ ਇੱਥੇ ਅਗਲੇ ਬੰਨੇ ਸਮਾਨ ਟੰਗਿਆ ਜਾਂਦਾ ਆ ਸਕੂਟਰੀ ਤੇ। ਜਾਂ ਮੰਮਾ ਨੂੰ ਦੇ, ਜਾਂ ਮੰਮਾ ਮੰਮਾ ਨੂੰ ਦੇ ਦੇ, ਮੰਮਾ ਨੂੰ ਫੜਾਓ ਨਾ ਮੰਮਾ ਨੂੰ।
ਜਾ ਪਾਪਾ ਨੂੰ ਦੇ, ਉਹ ਦਾਦਾ ਨੂੰ ਦੇ ਆ, ਦਾਦਾ ਨੂੰ, ਦਾਦਾ ਨੂੰ ਦੇ ਆ।
ਥੱਕ ਗਿਆ, ਥੱਕ ਗਿਆ ਯਾਰ।
ਨਹੀਂ, ਇੱਕੋ ਫੜਾ ਦੇ ਜਾ, ਰਹਿਣ ਦੇ ਥੱਲੇ ਵਾਲੇ।
ਉਹ ਵੀ ਫੜ ਲੈਂਦੇ ਯਾਰ, ਫੜ ਲੈਣੇ ਉਹਨੇ। ਚੱਲ ਚੱਲ ਜਾਓ ਦੇ ਦਾਦਾ ਨੂੰ ਦੇ ਦੇ।
ਚਲੋ ਦਾਦਾ ਨੂੰ ਦੇ ਆ। ਕਿੱਡੇ ਸੋਹਣੇ ਲਿਆਏ ਉਧਰੋਂ ਫੜ ਕੇ।
ਮੈਂ ਰਸੋਈ ਦੇ ਵਿੱਚ ਇਹਨਾਂ ਸਮਾਨ ਫੜਾਇਆ ਤੇ ਲੈ ਕੇ ਜਾਣ ਦੀ ਉਧਰ ਬੜਾ ਸੋਹਣਾ ਹਰਗੁਣ। ਮੈਨੂੰ ਲੱਗਾ ਖਣੀ ਪੰਨੇ ਕੀ ਲੱਗਾ ਬਣਨ, ਮੈਂ ਕਿਹਾ ਕੜਾਹ ਲੱਗਾ ਖਣੀ ਬਣਨ ਵੇਸਣ ਵਾਲਾ, ਤੇ ਇਹ ਪਤਾ ਲੱਗਾ ਸੁਣਨ ਵਿੱਚ ਆਇਆ ਵੀ ਵੇਸਣ ਲੱਗਾ ਬਣ, ਜਿਹਨੂੰ ਆਪਾਂ ਕਹਿ ਦਿੰਦੇ ਆ ਭਾਂਡਾ। ਚਲੋ ਦੇਸੀ ਘਿਓ ਹੈਗਾ, ਉਹ ਹੈਗਾ ਥੋੜਾ ਹੋਰ ਹੈਗਾ ਆ, ਕਰ ਕਤਰ ਕੇ ਪਾ ਦੇਣਾ ਬਸ। ਇਹ ਆਟਾ ਆ, ਇਹ ਕੀ ਆ? ਤੈਨੂੰ ਕੌਣ ਕਹਿੰਦਾ ਆਟਾ ਇਹ? ਨਹੀਂ ਲੈਣਾ ਆਟਾ।
ਉਹ
ਖਾਂਦੀ ਹੈ ਕਿ ਇਹਨੂੰ ਖਾਂਦੀ ਆਟੇ ਨੂੰ, ਵੇਖਿਓ ਖਾਂਦੀ। ਖਾ ਲਾ, ਬੁੱਗੇ ਚ ਪਾ ਲਾ, ਬੁੱਗੇ ਚ
ਪਾਲਾ
ਖਾ ਲਾ। ਹਾਂ, ਕੱਚਾ ਖਾਂਦੀ ਏ, ਇਹਨੂੰ ਪਤਾ ਨਹੀਂ ਕੀ ਸਵਾਦ ਲੱਗਦਾ, ਆਟਾ ਬਹੁਤ ਖਾਂਦੀ ਏ।
ਵੇਖਣਾ ਤਾਂ ਖਾਂਦੀ ਨਾ ਆਟਾ ਵੇਖਣਾ।
ਮੈਂ ਲੱਗਾ ਹੋਇਆ ਠੂਠੀ ਰਗੜਨ ਤੇ, ਮੈਂ ਵੀ ਮਟੀਰੀਅਲ ਪਾਤਾ ਹੋਇਆ ਇੱਧਰ। ਹੁਣ ਠੂਠੀ ਕੱਟਣ ਡਈ, ਠੂਠੀ ਕਹਿਣ ਡਿਆ ਗਰੀਆਂ।
ਬਦਾਮ।
ਕੈਮਰਾ ਬੜਾ ਧੁੰਦਲਾ ਹੋ ਜਾਂਦਾ, ਬਦਾਮ ਨਹੀਂ ਦਿਖਣ ਡੇ ਚੰਗੀ ਤਰ੍ਹਾਂ। ਲਿਆ
ਚਾਹ ਵੀ ਇਹਨਾਂ ਨੇ ਬਣਾਈ,
ਇਹ ਇੱਧਰ ਨੂੰ ਨਾ ਪੈਰ ਮਾਰਨਾ।
ਵੇਸਣ ਵੀ ਇਹਨਾਂ ਨੇ ਬਣਾਇਆ ਤੇ ਚਾਹ ਵੀ ਮੈਂ।
ਤੇ ਪੱਤੀ ਕਿੰਨੇ ਪਾਈ? ਠੋਕਤੀ ਕਿੰਨੀ ਪੱਤੀ, ਚਾਹ ਕਾਲੀ ਕਰਤੀ ਇਹਨੇ।
ਐਵੇਂ ਚਾਹ ਇੰਨੀ ਵਧੀਆ ਵਾ, ਚਿੱਟੀ ਆ।
ਮੈਂ ਨਾ ਲਾਚੀਆਂ ਲੁਚੀਆਂ ਐ ਜਿਹਨੂੰ ਕਹਿੰਦੇ ਨਾ ਉਹ ਛਿੱਲੜ ਜਿਹੇ ਉਹਦੇ ਲਾਹ ਕੇ ਨਾ ਤੇ ਲਾਚੀਆਂ ਪੂਰੀਆਂ ਕੁੱਟ ਕੇ ਲਿਆ, ਮੈਂ ਕਿਹਾ ਮੈਂ ਵਧੀਆ ਚਾਹ ਬਣਾਉਣਾ, ਉਹ ਬੇੜਾ ਹੀ ਗਰਕ ਕਰਤਾ, ਪੱਤੀ ਇੰਨੀ ਹਾਰੀ ਠੋਕਤੀ ਵਿੱਚ। ਦੱਸ ਹੱਦ ਹੋ ਗਈ ਭਈਆਂ ਵਾਲੀ ਚਾਹ।
ਐਵੇਂ ਵਧੀਆ ਤੇ ਬਣੀ ਇੰਨੀ।
ਨਹੀਂ, ਚਾਹ ਕਾਲੀ ਮੇਰੇ ਪਸੰਦ ਦੀ ਬਣੀ ਚਾਹ।
ਤੁਸੀਂ ਦੁੱਧ ਹੋਰ ਪਾ ਲਓ।
ਦੁੱਧ ਤੇ ਕੁੜੀ ਨੇ ਕੀ ਪੀਣਾ ਰਾਤ ਨੂੰ ਪਾਣੀ।
ਨਹੀਂ, ਮੈਂ ਪਾਉਣ ਨੂੰ ਡਿਆ, ਮੁੜ ਕੇ ਕਰੀ ਜਾਵੇ ਬਸ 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 ਬਸ, ਇਹਦਾ ਐਵੇਂ ਜ਼ੋਰ ਲੱਗੀ ਜਾਵੇ।
ਇਹਦੇ ਮੂੰਹ 'ਚ ਨਾ ਮਕਈ ਕੱਢ ਲਓ ਬੜੀ।
ਇਹ ਕੀ ਕੀਤਾ ਜੀ? ਹੈਂ, ਇਹ ਆ ਤੋਤਾ ਕੀ ਤੋੜਿਆ ਵਾ? ਕੀ ਤੋੜਿਆ? ਕੀ ਉਹ ਕੀ ਤੋੜਿਆ? ਦਾਦੂ ਨੂੰ ਦੱਸ ਦੋ ਮੈਂ ਤੋਤਾ ਕੋ, ਦਾਦੂ ਕੋ ਤੋਤਾ ਵਾਜ ਦੇ ਦਾਦੂ ਨੂੰ।
ਤੂੰ ਕੁੱਟ ਪੈਣੀ ਹੁਣ,
ਕਹਿੰਦੀ ਮੈਂ ਫੋਨ ਤੋੜਤਾ ਹੀ।
ਕੁੱਟ ਪੈਣੀ ਤੈਨੂੰ।
ਇਹ ਗੱਲ ਗਲਤ ਆ ਤੇਰੇ ਵਾਸਤੇ। ਤੇ ਦਾਦੂ ਨੂੰ ਦੇ ਕੇ ਆ ਚੁੱਕ ਕੇ, ਚੁੱਕ ਕੇ ਦੋ ਦੇ ਕੇ ਆ ਦਾਦੂ ਨੂੰ। ਚੱਲ ਉਹ ਵੀ ਫੜ ਜਾ, ਦਾਦੂ ਨੂੰ ਦੇ ਕੇ ਆ। ਆ ਇਹਦੇ ਜਗੋਂ ਮੈਂ ਲਿਆ ਪਿਆ ਸੀਗਾ, ਇਹਦੇ ਜੋਂ ਕੱਢਤਾ ਹੁਣ। ਚੱਲ ਦਾਦੂ ਨੂੰ ਦੇ ਕੇ ਆ। ਸ਼ਾਬਾਸ਼, ਛੇਤੀ ਕਰ ਛੇਤੀ। ਦਾਦੂ ਨੂੰ ਕਹਿ ਤੋਤਾ।
ਇਹ ਕਿਉਂ ਤੋੜਿਆ ਈ? ਇਹ ਤੈਨੂੰ ਕੁੱਟ ਪਵੇ, ਇੱਥੇ ਵੱਜਣੀ ਆ, ਤੂੰ ਤੋੜ ਹੀ ਦਿੰਦਾ। ਹਰ ਗੁਣ ਨੇ ਤੋੜਿਆ, ਹੁਣ ਤੋੜਿਆ।
ਮਾਡਰਨ ਉੱਧਰ ਆ ਟੇਬਲ ਤੇ ਰੱਖ ਦੇ।